ਕਿ ਸੀਐਮ ਸਾਹਿਬ, ਜਿਹੜਾ ਇੱਕ ਸਾਲ ਤੋਂ ਸਾਡਾ ਨੋਟੀਫਿਕੇਸ਼ਨ ਰੁਕਿਆ ਇਹਨਾਂ ਸੋਸਾਇਟੀਆਂ ਦਾ, ਲੇਬਰ ਫੈਡ ਦਾ, ਇਹਦਾ ਕਾਰਨ ਕੀ ਹੈ, ਦੱਸੋ। ਨੋਟੀਫਿਕੇਸ਼ਨ ਨਹੀਂ ਰੁਕਿਆ, ਟਰਨ ਬਾਈ ਟਰਨ ਇਹ ਕੰਮ ਜਿਹੜਾ ਉਹ ਰੂਟੀਨ ਦੇ ਵਿੱਚ ਹੁੰਦਾ ਹੈ ਤੇ ਸੋਸਾਇਟੀਆਂ ਆਪਦਾ ਕੰਮ ਕਰ ਰਹੀਆਂ। ਅੱਜ ਜਿਹੜੀਆਂ ਸੋਸਾਇਟੀਆਂ ਜਿਹੜੀਆਂ ਉਹ ਬੇਰੁਜ਼ਗਾਰ ਹੋ ਕੇ ਬੈਠੀਆਂ ਘਰੇ, ਉਹਦਾ ਜ਼ਿੰਮੇਵਾਰ ਕੌਣ ਹੈ? ਅੱਜ ਜਿਹੜੇ ਬੰਦੇ ਸਾਡੇ ਤੁਸੀਂ 2,80,000 ਪਰਿਵਾਰ ਬੇਰੁਜ਼ਗਾਰ ਕਰਤੇ, ਉਹਨਾਂ ਦਾ ਕੀ ਗੁਨਾਹ ਹੈ? ਇਹ ਅਦਾਰਾ ਮੈਂ ਇਸ ਕਰਕੇ ਕਹਿੰਦਾ ਵੀ ਇਹ Punjab ਸਰਕਾਰ ਤੋਂ ਕੁਝ ਮੰਗਦਾ ਨਹੀਂ, ਇਹ ਉਲਟਾ ਸਗੋਂ ਸਰਕਾਰ ਦੀ ਮਦਦ ਕਰਦੀਆਂ।
On Air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਰਸ਼ਾ। ਅੱਜ ਜੋ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਵਿਸ਼ੇਸ਼ ਪ੍ਰੈਸ ਕਾਨਫਰੰਸ ਲੇਬਰ ਕੋਡ ਦੇ ਵੱਲੋਂ ਕੀਤੀ ਗਈ ਹੈ ਤੇ ਮੇਰੇ ਨਾਲ ਮੌਜੂਦ ਨੇ ਉਹਨਾਂ ਦੇ ਡਾਇਰੈਕਟਰ ਰਣਜੀਤ ਸਿੰਘ ਬਰਾੜ। ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਮਾਮਲਾ ਹੈ ਤੇ ਕਿਸ ਮਾਮਲੇ ਤੇ ਜੋ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਸਾਡੀ ਜਿਹੜੀਆਂ ਮੰਗਾਂ ਉਹ ਰੱਖਣ ਦਾ ਮੌਕਾ ਦਿੱਤਾ ਹੈ। ਮੈਡਮ, ਇਸ ਤਰ੍ਹਾਂ ਹੈ ਕਿ ਇਹ ਜਿਹੜੀਆਂ ਸੋਸਾਇਟੀਆਂ 1957 ਤੋਂ ਚੱਲ ਰਹੀਆਂ ਔਰ Punjab ਦੇ ਵਿੱਚ ਇੱਕ ਇਹਨਾਂ ਸੋਸਾਇਟੀਆਂ ਦਾ ਬਹੁਤ ਵੱਡਾ ਰੋਲ ਹੈ। ਉਹ ਰੋਲ ਇਸ ਤਰ੍ਹਾਂ ਹੈ ਕਿ ਇਹ ਇੱਕ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਵਾਸਤੇ ਸੋਸਾਇਟੀਆਂ ਬਣੀਆਂ ਸੀ। ਤੁਸੀਂ ਹੁਣੇ ਸੁਣਿਆ ਹੋਣਾ ਕਿ ਇਹਦੇ 'ਚ 200 ਤੇ 80 ਪਰਿਵਾਰ, 2,80,000 ਪਰਿਵਾਰ ਜਿਹੜੇ ਉਹ ਇਸ ਸੋਸਾਇਟੀਆਂ ਨਾਲ ਜੁੜੇ ਹੋਏ ਆ। ਔਰ ਲੇਬਰ ਦਾ ਕੋਈ ਜਿਹੜੀ ਇਹ ਤਾਂ ਪਰਿਵਾਰ ਜੁੜੇ ਆ, ਉਦੋਂ ਅੱਗੇ ਲੇਬਰਾਂ ਜਿਹੜੀਆਂ ਕੰਮ ਕਰਦੀਆਂ ਉਹਨਾਂ ਦਾ ਤਾਂ ਅੰਤ ਹੀ ਕੋਈ ਨਹੀਂ। ਲੇਕਿਨ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ Punjab ਸਰਕਾਰ ਨੂੰ ਕਿ ਇੱਕ ਬਹੁਤ ਵਧੀਆ ਅਦਾਰਾ ਹੈ। ਇਹ ਅਦਾਰਾ ਮੈਂ ਇਸ ਕਰਕੇ ਕਹਿੰਦਾ ਵੀ ਇਹ Punjab ਸਰਕਾਰ ਤੋਂ ਕੁਝ ਮੰਗਦਾ ਨਹੀਂ। ਇਹ ਜੇ ਇਹਨਾਂ ਕੋਲ ਆਪਦੇ ਕੋਲ ਇੰਨਾ ਸਿਸਟਮ ਹੈ ਸੋਸਾਇਟੀਆਂ ਕੋਲ ਚਲਾਉਣ ਵਾਸਤੇ, ਇਹ ਉਲਟਾ ਸਗੋਂ ਸਰਕਾਰ ਦੀ ਮਦਦ ਕਰਦੀਆਂ, ਕਿਉਂਕਿ ਸਰਕਾਰ ਨੂੰ ਅਸੀਂ ਕੁਝ ਦਿੰਨੇ ਆ, ਚਾਹੇ ਅਸੀਂ ਉਹਨੂੰ ਟੈਕਸ ਦੇ ਸਿਸਟਮ 'ਚ ਦਿੰਦੇ। ਲੇਕਿਨ ਬੜੇ ਅਫਸੋਸ ਦੀ ਗੱਲ ਹੈ, ਮੈਂ ਸੀਐਮ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਕਿ ਸੀਐਮ ਸਾਹਿਬ, ਜਿਹੜਾ ਇੱਕ ਸਾਲ ਤੋਂ ਸਾਡਾ ਨੋਟੀਫਿਕੇਸ਼ਨ ਰੁਕਿਆ ਇਹਨਾਂ ਸੋਸਾਇਟੀਆਂ ਦਾ, ਲੇਬਰ ਫੈਡ ਦਾ, ਇਹਦਾ ਕਾਰਨ ਕੀ ਹੈ, ਦੱਸੋ। ਅੱਜ ਤੱਕਰ ਵੀ ਜਿੰਨੇ ਸੀਐਮ ਆਏ ਆ, ਜਿੰਨੇ ਵੀ ਪ੍ਰਸ਼ਾਸਨਾਂ ਨੇ ਕੰਮ ਚਲਾਇਆ, ਕਿਸੇ ਨੇ ਅੱਜ ਤੱਕਰ ਨੋਟੀਫਿਕੇਸ਼ਨ ਨਹੀਂ ਰੋਕਿਆ। ਟਰਨ ਬਾਈ ਟਰਨ ਇਹ ਕੰਮ ਜਿਹੜਾ ਉਹ ਰੂਟੀਨ ਦੇ ਵਿੱਚ ਹੁੰਦਾ ਹੈ ਤੇ ਸੋਸਾਇਟੀਆਂ ਆਪਦਾ ਕੰਮ ਕਰ ਰਹੀਆਂ। ਅੱਜ ਜਿਹੜੀਆਂ ਸੋਸਾਇਟੀਆਂ ਜਿਹੜੀਆਂ ਉਹ ਬੇਰੁਜ਼ਗਾਰ ਹੋ ਕੇ ਬੈਠੀਆਂ ਘਰੇ, ਉਹਦਾ ਜ਼ਿੰਮੇਵਾਰ ਕੌਣ ਹੈ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਅੱਜ ਜਿਹੜੇ ਬੰਦੇ ਸਾਡੇ ਤੁਸੀਂ 2,80,000 ਪਰਿਵਾਰ ਬੇਰੁਜ਼ਗਾਰ ਕਰਤੇ, ਉਹਨਾਂ ਦਾ ਕੀ ਗੁਨਾਹ ਹੈ? ਲੇਕਿਨ ਜੇ ਤੁਹਾਡੇ ਕੋਲ ਸਿਰਫ ਟਾਈਮ ਹੈ ਨਹੀਂ, ਸਰਕਾਰ ਤਾਂ ਜਿਹੜਾ ਮਹਿਕਮਾ ਤੁਹਾਡੇ ਕੋਲ ਹੈ, ਸਾਰੇ ਮਹਿਕਮੇ ਦੀ ਜਿਹੜੀ ਕਾਰਵਾਈ ਤੁਸੀਂ ਦੇਖਦੇ ਆ। ਔਰ ਸਾਡੀ ਇੱਕ ਤੁਹਾਨੂੰ ਬੇਨਤੀ ਹੈ ਕਿ ਜੇ ਤੁਸੀਂ ਇਹ ਸਾਡੀ ਗੱਲ ਨੂੰ ਧਿਆਨ ਦੇ ਵਿੱਚ ਨਾ ਲਿਆਂਦਾ ਤਾਂ, ਕਿਉਂਕਿ ਸਾਡੇ ਕੋਲ ਸਾਰਾ Punjab ਹੈ, ਇਹ ਨਾ ਹੋਵੇ ਕੱਲ੍ਹ ਨੂੰ ਸਾਰਾ Punjab ਸਾਰਾ ਜੁੜ ਕੇ ਇਕੱਠਾ ਹੋ ਕੇ ਤੇ ਤੁਹਾਡੇ ਬਾਹਰ ਅੱਗੇ ਆ ਕੇ ਕੋਈ ਮੁਜ਼ਾਹਰੇ ਦੀ ਸ਼ਕਲ ਦੇ ਵਿੱਚ ਆ ਕੇ ਸਾਨੂੰ ਆਉਣਾ ਪਵੇ। ਇਹ ਅਸੀਂ ਕੋਈ ਤੁਹਾਨੂੰ ਦਬਾਅ ਨਹੀਂ ਕਰ ਰਹੇ, ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਮਜਬੂਰ ਨਾ ਕਰੋ।
ਇਹਨਾਂ ਗੱਲਾਂ ਆਉਣ ਵਾਸਤੇ ਅਸੀਂ ਇਹ ਆਉਣਾ ਨਹੀਂ ਚਾਹੁੰਦੇ। ਅਸੀਂ ਸਿਰਫ ਗਰੀਬ ਜਨਤਾ ਨੂੰ ਜਿਹੜਾ ਸਾਡਾ ਹੱਕ ਹੈ, ਅਸੀਂ ਉਹ ਦਿਵਾਉਣਾ ਚਾਹੁੰਦੇ ਹਾਂ। ਬਾਕੀ ਤੁਸੀਂ ਕੁਐਸਚਨ ਕਰਨਾ ਕਰ ਲਓ।
ਸਰ, ਆ ਜਿਹੜਾ ਮਤਲਬ ਕਿੰਨੀ ਤਰੀਕ ਦੀ ਜੋ ਹੈ ਰੋਕੀ ਗਈ ਹੈ?
ਹਾਂਜੀ।
ਇਹ ਜਿਹੜੀ ਕਹਿ ਰਹੇ ਆ ਨਾ ਤਰੀਕ ਦੀ, ਕਿੰਨੀ ਕਾਫੀ ਦੇਰ ਤੋਂ ਰੋਕੀ ਗਈ ਹੋਈ ਹੈ।
ਇਹ ਮੈਮ ਜਿਹੜਾ ਹੈਗਾ 24 ਦੇ ਵਿੱਚ ਜਿਹੜੀ ਸਾਡੀ ਡੇਟ ਖਤਮ ਹੋ ਗਈ ਸੀ। ਅੱਗੇ ਅੱਜ ਤੱਕ ਜਿੰਨੀਆਂ ਸਰਕਾਰਾਂ, ਉਹਨਾਂ ਨੇ ਜਦੋਂ ਡੇਟ ਖਤਮ ਹੁੰਦੀ ਉਹ ਨਾਲ ਦੀ ਨਾਲ ਰੀਨਿਊ ਕਰ ਦਿੰਦੀਆਂ, ਲੇਕਿਨ ਇਹ ਸਾਡੇ ਸੁਸਾਇਟੀਆਂ ਨੇ, ਸਾਡੇ ਆਪਣਾ ਚੇਅਰਮੈਨ ਸਾਹਿਬ ਨੇ ਇਹਨਾਂ ਤੋਂ ਬਹੁਤ ਵਾਰੀ ਕੋਸ਼ਿਸ਼ ਕੀਤੀ ਮੀਟਿੰਗ ਲੈਣ ਦੀ, ਲੇਕਿਨ 8-10 ਵਾਰੀ ਇਹਨਾਂ ਨੂੰ ਟਾਈਮ ਦਿੱਤਾ, ਲੇਕਿਨ ਸੀਐਮ ਸਾਹਿਬ ਨੇ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਮਿਲਣ ਦਾ। ਜੇ ਸੀਐਮ ਸਾਹਿਬ ਟਾਈਮ ਦਿੰਦੇ ਤਾਂ ਅਸੀਂ ਆਪਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਅੱਗੇ ਰੱਖੀ, ਮੁਸ਼ਕਲਾਂ ਸਾਡੇ ਕੋਲ ਹੋਰ ਵੀ ਬਥੇਰੀਆਂ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਮੈਮ ਵੀ ਸਾਡੇ ਮਹਿਕਮੇ ਦਾ, ਸਾਡੀ ਸੁਸਾਇਟੀ ਦਾ ਵਾਲੀ ਵਾਰਸ ਹੀ ਕੋਈ ਨਹੀਂ। ਮੈਂ ਤਾਂ ਹੈਰਾਨ ਹਾਂ, ਕਿੱਥੇ ਰੁਜ਼ਗਾਰ ਦੀ ਗੱਲ ਕਰ ਰਹੇ ਮਾਨ ਸਾਹਿਬ, ਕਿੱਥੇ ਸਾਰੇ Punjab ਨੂੰ ਕਹਿੰਦੇ ਵੀ ਅਸੀਂ ਬੇਰੁਜ਼ਗਾਰ ਕੋਈ ਰਹਿਣ ਨਹੀਂ ਦੇਣਾ, ਤੇ ਤੁਸੀਂ ਤਾਂ ਕੰਮ ਜਿਹੜਾ ਸਾਡਾ ਚੱਲਦਾ ਉਹ ਵੀ ਬੰਦ ਕਰਨ ਲੱਗੇ ਹੋ। ਕਿੱਥੋਂ ਦੀ ਸਿਆਣਪ ਹੈ ਇਹ?
ਸਾਲ ਹੋ ਗਿਆ, ਸਾਲ ਤੋਂ ਹੀ ਜੋ ਹੈ ਬੇਰੋਜ਼ਗਾਰ ਰਹਿ ਰਹੇ ਨੇ ਲੋਕ, ਸਾਲ ਤੋਂ ਹੀ ਇਹ ਜੋ ਤਰੀਕ ਅੱਗੇ ਐਕਸਟੈਂਡ ਨਹੀਂ।
ਦੇਖੋ, ਬੜੀ ਗੱਲ ਗੰਭੀਰਤਾ ਨਾਲ ਲੈਣ ਵਾਲੀ ਹੈ ਮੈਮ। ਜਿਹੜੇ ਬੰਦਿਆਂ ਨੂੰ ਇੱਕ ਸਾਲ ਤੋਂ ਰੁਜ਼ਗਾਰ ਨਹੀਂ ਮਿਲ ਰਿਹਾ, ਦੇਖੋ ਉਹ ਕਿੱਧਰ ਜਾਣ? ਕੱਲ੍ਹ ਨੂੰ ਉਹ ਬਿਲਕੁਲ ਮਾੜੀਆਂ ਹਰਕਤਾਂ ਤੇ ਤੁਰਨਗੇ, ਕੋਈ ਗੈਂਗਸਟਰ ਬਣੂਗਾ, ਕੋਈ ਮਾੜੇ ਕੰਮ ਤੇ ਲੱਗੂਗਾ, ਕੋਈ ਚੋਰੀ ਕਰੂਗਾ, ਕਿਉਂਕਿ ਉਹਨੇ ਪੇਟ ਤਾਂ ਪਾਲਣਾ ਉਹਦੇ ਪਰਿਵਾਰਾਂ ਦਾ।
ਫਿਲਹਾਲ Punjab 'ਚ ਨਾ ਬੇਰੋਜ਼ਗਾਰੀ ਕਰਕੇ ਨਾ ਵੈਸੇ ਵੀ ਕ੍ਰਾਈਮ ਬਹੁਤ ਵੱਧਦਾ ਜਾ ਰਿਹਾ, ਨਸ਼ੇੜੀ ਇੰਨੇ ਹੋ ਗਏ ਹਨ ਤੇ ਚੋਰੀਆਂ ਜਿਹੜੀਆਂ ਇੰਨੀਆਂ ਕੀਤੀਆਂ ਜਾ ਰਹੀਆਂ ਲੋਕਾਂ ਦੇ ਵੱਲੋਂ ਬੇਰੋਜ਼ਗਾਰ ਹੋਣ ਦੇ ਕਾਰਨ।
ਮੈਡਮ, ਮੈਂ ਵੀ ਉਹੀ ਗੱਲ ਕਰ ਰਿਹਾ ਵੀ ਸਾਨੂੰ ਇੱਕ ਪਾਸੇ ਤਾਂ ਮਾਨ ਸਾਹਿਬ ਕਹਿੰਦੇ ਵੀ ਮੈਂ ਇਹਨੂੰ ਨਸ਼ਾ ਮੁਕਤ ਕਰਨਾ, Punjab ਨੂੰ ਨਸ਼ਾ ਮੁਕਤ ਕਰਨਾ, Punjab ਨੂੰ ਮੈਂ ਸਵਿਟਜ਼ਰਲੈਂਡ ਬਣਾਉਣਾ, ਲੇਕਿਨ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਉਹਨਾਂ ਤੇ ਗੌਰ ਕਰੋ ਵੀ ਕਿਸ ਤਰੀਕੇ ਦੇ ਨਾਲ Punjab ਦਾ ਜਿਹੜਾ ਭਲਾ ਹੋਣਾ ਹੈ। ਜੇ ਤੁਸੀਂ ਆਹੀ ਲੋਕਾਂ ਨੂੰ ਬੇਰੁਜ਼ਗਾਰ ਕਰਦੇ ਰਹੇ ਤਾਂ ਫਿਰ ਤਾਂ ਭਲਾ ਹੋਇਆ ਹੀ ਪਿਆ, ਫਿਰ ਤਾਂ ਲੋਕ ਮਾੜੇ ਪਾਸੇ ਜਾਣਗੇ, ਚੰਗੇ ਪਾਸੇ ਤਾਂ ਨਹੀਂ ਜਾਣਗੇ।
ਅੱਛਾ, ਜੇ ਤੁਹਾਡੀ ਇਹ ਮੰਗਾਂ ਹਜੇ ਵੀ ਨਹੀਂ ਪੂਰੀਆਂ ਹੁੰਦੀਆਂ ਤੇ ਅੱਗੇ ਤੁਹਾਡੀ ਕੀ ਰਣਨੀਤੀ ਹੈ ਕਿ ਕੀ ਕਰੋਗੇ ਤੁਸੀਂ, ਕੀ ਸੋਚਿਆ?
ਦੇਖੋ, ਮੈਂ ਦੱਸਦਾ, ਦੇਖੋ ਮੈਂ ਮੈਮ ਤੁਹਾਨੂੰ ਅੱਗੇ ਪਹਿਲਾਂ ਵੀ ਕਹਿ ਚੁੱਕਿਆ ਕਿ ਇਹ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਸਾਰੇ Punjab ਨੂੰ ਕਾਲ ਕਰਾਂਗੇ, ਜਿੰਨੇ ਸਾਡੇ 2800 ਸੁਸਾਇਟੀ ਹੈ ਉਹਨਾਂ ਨੂੰ ਬੁਲਾ ਕੇ ਤੇ ਫਿਰ ਸੀਐਮ ਸਾਹਿਬ ਦੇ ਅਸੀਂ ਬਾਹਰ ਅੱਗੇ ਜਾ ਕੇ ਇਹ ਮੰਗਾਂ ਉੱਥੇ ਮੰਗਾਂਗੇ। ਹੁਣ ਤਾਂ ਅਸੀਂ ਪ੍ਰੈਸ ਦੇ ਰਾਹੀਂ ਧੰਨਵਾਦੀ ਹਾਂ ਅਸੀਂ ਪ੍ਰੈਸ ਦੇ, ਜਿਨ੍ਹਾਂ ਨੇ ਸਾਡੀ ਗੱਲ ਪਹੁੰਚਾਉਣ ਵਾਸਤੇ ਐਡਾ ਉਪਰਾਲਾ ਕੀਤਾ ਹੈ, ਔਰ ਪਹੁੰਚਾਉਣੀ ਵੀ ਚਾਹੀਦੀ ਪ੍ਰੈਸ ਨੂੰ, ਕਿਉਂਕਿ Punjab ਦੀਆਂ ਜਿਹੜੀਆਂ ਗੱਲਾਂ ਉਹ ਮੀਡੀਅਮ ਦੇ ਰਾਹੀਂ ਜਾਂਦੀਆਂ, ਕਿਉਂਕਿ ਸੀਐਮ ਸਾਹਿਬ ਕੋਲ ਕੋਈ ਇੰਨਾ ਟਾਈਮ ਨਹੀਂ ਗਾ ਵੀ ਉਹ ਹਰੇਕ ਬੰਦੇ ਦੀ ਗੱਲ ਸੁਣਨ। ਉਹ ਤੁਹਾਡੇ ਨਜ਼ਰੀਏ ਉਹਨਾਂ ਨੇ ਗੱਲ ਸਾਡੀ ਸੁਣਨੀ ਹੈ, ਔਰ ਜਿਹੜਾ ਸਾਡਾ ਅਗਲਾ ਸਟੈਪ ਹੋਊਗਾ ਉਹ ਹੋਰ ਤਰ੍ਹਾਂ ਦਾ ਹੋਊਗਾ। ਅਸੀਂ ਉੱਤੇ ਗੌਰ ਕਰਾਂਗੇ ਵੀ ਅਸੀਂ ਉਹ ਨਰਮਾਈ ਵਾਲਾ ਸਾਡਾ ਜਿਹੜਾ ਹੈਗਾ ਉਹ ਨਰਮਾਈ ਵਾਲਾ ਨਹੀਂ ਹੋਊਗਾ।
ਕਿ ਫਿਰ ਨਰਮੀ ਨਾਲ ਨਹੀਂ ਵਰਤਿਆ ਜਾਵੇਗਾ, ਕਿਉਂਕਿ ਪਹਿਲਾਂ ਕਿੰਨੀ ਦੇਰ ਤੋਂ ਤੁਸੀਂ ਇਹ ਕਰ ਚੁੱਕੇ ਹੋ।
ਕੰਮ ਜਿਹੜਾ ਬਸ ਸਾਡਾ ਜਿਹੜਾ ਇਹ ਫੈਸਲਾ ਸੀ ਉਹ ਲਾਸਟ ਹੈ। ਅੱਜ ਅਸੀਂ ਤੁਹਾਡੇ ਰਾਹੀਂ ਮਤਲਬ ਸੀਐਮ ਸਾਹਿਬ ਨੂੰ ਕਹਿ ਤਾ ਵੀ ਸਾਡਾ ਜਿਹੜਾ ਕੰਮ ਆ ਉਹਨੂੰ ਸਹੀ ਤਰੀਕੇ ਨਾਲ ਚੱਲੀ ਜਾਣ ਦਿਓ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ, ਤੁਹਾਡਾ ਕੰਮ ਹੈ। ਤੁਹਾਡਾ ਇੱਥੇ ਬਹੁਤ ਬਹੁਤ ਧੰਨਵਾਦ।
ਸੋ ਇਸੇ ਅਸੀਂ ਗੱਲਬਾਤ ਕੀਤੀ ਡਾਇਰੈਕਟਰ ਸਾਹਿਬ ਦੇ ਨਾਲ। ਅੱਗੋਂ ਇਸ ਮਾਮਲੇ ਤੇ ਹੋਰ ਕੀ ਕੀ updates ਆਉਂਦੀਆਂ ਨੇ, ਕੀ ਤਰੀਕ ਅੱਗੇ ਵੱਧਦੀ ਹੈ ਜਾਂ ਫਿਰ ਐਕਸਟੈਂਡ ਹੁੰਦੀ ਹੈ ਜਾਂ ਨਹੀਂ, ਇਹ ਜਾਣਨ ਲਈ ਤੁਸੀਂ ਜੁੜੇ ਰਹੋ On Air ਦੇ ਨਾਲ। ਮੈਂ ਵਰਸ਼ਾ, ਕੈਮਰਾਮੈਨ ਮੋਹਨ ਲਾਲ ਦੇ ਨਾਲ।